ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਅਬ ਜਨ ਊਪਰ ਕੋ ਨ ਪੁਕਾਰੈ, ਪੁਕਾਰਨ ਕਉ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾ ਕੋ ਮਾਰੈ। ਰਹਾਉ। ਸਤਿਗੁਰ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਭਾਈ, ਜਦੋਂ ਮਨੁੱਖ ਗੁਰੂ ਦੇ ਬਚਨ ਉੱਤੇ ਤੁਰ ਕੇ ਹਰਿ ਨਾਮ ਜਪਦਾ ਹੈ, ਨਾਮ ਨੂੰ ਪੁਕਾਰਦਾ ਹੈ, ਤਦੋਂ ਕਹਿੰਦੇ ਉਸ ਸੇਵਕ ਉੱਤੇ ਕੋਈ ਮਨੁੱਖ ਕੋਈ ਦੂਸ਼ਣ ਨਹੀਂ ਲਾ ਸਕਦਾ। ਜਦੋਂ ਕੋਈ ਗੁਰੂ ਦੇ ਬਚਨ ਉੱਤੇ ਤੁਰ ਕੇ ਹਰਿ ਨਾਮ ਜਪਦਾ ਹੈ, ਤਦੋਂ ਕਹਿੰਦੇ ਉਸ ਸੇਵਕ ਦੇ ਉੱਤੇ ਕੋਈ ਵੀ ਮਨੁੱਖ ਕੋਈ ਦੂਸ਼ਣ ਨਹੀਂ ਲਾ ਸਕਦਾ। ਜਿਹੜਾ ਮਨੁੱਖ ਪ੍ਰਭੂ ਦੇ, ਪਰਮੇਸ਼ਰ ਦੇ ਸੇਵਕ ਦੇ ਉੱਤੇ ਦੂਸ਼ਣ ਥੋਪਣ ਦੀ ਕੋਸ਼ਿਸ਼ ਕਰਦਾ, ਯਤਨ ਕਰਦਾ, ਕਹਿੰਦੇ ਗੁਰੂ ਪਰਮਾਤਮਾ ਉਸ ਦਾ ਆਤਮਿਕ ਜੀਵਨ ਨੀਵਾਂ ਕਰ ਦਿੰਦਾ। ਜਿਹੜਾ ਵੀ ਥੋਪਣ ਦੀ ਕੋਸ਼ਿਸ਼ ਕਰਦਾ ਉਸ ਮਨੁੱਖ ਦਾ ਆਤਮਿਕ ਜੀਵਨ ਹੈ ਜਿਹੜਾ, ਉਹਦਾ ਨੀਵਾਂ ਕਰ ਦਿੰਦਾ ਹੈ। ਗੁਰ ਪਰਮੇਸ਼ਰ ਤਾ ਕੋ ਮਾਰੈ, ਕਹਿੰਦੇ ਫਿਰ ਉਸੇ ਨੂੰ ਹੀ ਮਾਰ ਪੈਂਦੀ ਹੈ। ਫਿਰ ਅੱਗੇ ਫਰਮਾਨ ਹੈ, ਨਿਰਵੈਰੈ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਆਦਿ ਜੁਗਾਦਿ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ। ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਕਦੇ ਕਿਸੇ ਦੇ ਨਾਲ ਵੈਰ ਹੀ ਨਹੀਂ ਕਰਦਾ ਤੇ ਉਸ ਨਾਲ ਜਿਹੜਾ ਫਿਰ ਵੈਰ ਕਮਾਉਂਦਾ, ਉਹ ਮਨੁੱਖ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਤਮਿਕ ਜੀਵਨ ਦੇ ਤੋਲ ਵਿੱਚ ਪੂਰਾ ਨਹੀਂ ਉਤਰਦਾ।
ਜਿਹੜਾ ਕੋਈ ਕਿਸੇ ਦੇ ਨਾਲ ਵੈਰ ਹੀ ਨਹੀਂ ਰੱਖਦਾ ਤੇ ਫਿਰ ਵੀ ਉਹਦੇ ਨਾਲ ਵੈਰ ਕਮਾਉਣ ਦੀ ਕੋਸ਼ਿਸ਼ ਕਰਦਾ ਕੋਈ, ਤੇ ਕਹਿੰਦੇ ਫਿਰ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਤਮਿਕ ਜੀਵਨ ਤੇ ਪੂਰਾ ਨਹੀਂ ਉਤਰਦਾ। ਹੇ ਭਾਈ, ਕਹਿੰਦੇ ਜਗਤ ਦੇ ਸ਼ੁਰੂ ਤੋਂ, ਯੁੱਗਾਂ ਦੇ ਮੁੱਢ ਤੋਂ ਹੀ ਪਰਮਾਤਮਾ ਦਾ ਇਹ ਗੁਣ ਚੱਲਿਆ ਆ ਰਿਹਾ। ਕਿਹੜਾ? ਕਿ ਉਹ ਆਪਣੇ ਸੇਵਕ ਦੀ ਲਾਜ ਰੱਖਦਾ ਹੀ ਰੱਖਦਾ ਹੈ। ਫਿਰ ਅੱਗੇ ਫਰਮਾਨ ਹੈ, ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰ। ਗੁਰ ਕੈ ਬਚਨ ਜਪਿਓ ਨਾਉ, ਨਾਨਕ ਪ੍ਰਗਟ ਭਇਓ ਸੰਸਾਰੈ। ਕਹਿੰਦੇ ਹੇ ਭਾਈ, ਪਰਮਾਤਮਾ ਦੇ ਸੋਹਣੇ ਚਰਨਾਂ ਦਾ ਆਸਰਾ ਲਿਆਂ ਪ੍ਰਭੂ ਦਾ ਸੇਵਕ ਨਿਰਭਉ ਹੋ ਜਾਂਦਾ ਹੈ। ਨਿਰਭਉ ਦਾ ਮਤਲਬ ਡਰ ਤੋਂ ਰਹਿਤ ਹੋ ਜਾਂਦਾ ਹੈ। ਉਸ ਨੂੰ ਦੁਨੀਆ ਵਾਲਾ ਹਰੇਕ ਡਰ ਮਿਟ ਜਾਂਦਾ ਉਹਦਾ, ਫਿਰ ਉਹ ਡਰਦਾ ਨਹੀਂ। ਕਹਿੰਦੇ ਹੇ ਨਾਨਕ, ਗੁਰੂ ਦੇ ਉਪਦੇਸ਼ ਤੇ ਤੁਰ ਕੇ ਜਿਸ ਨੇ ਵੀ ਪਰਮਾਤਮਾ ਦਾ ਨਾਮ ਜਪਿਆ, ਉਹ ਜਗਤ ਵਿੱਚ ਨਾਮਨੇ ਵਾਲਾ ਹੋ ਜਾਂਦਾ ਹੈ, ਉਹ ਸੋਭਾ ਹੋ ਜਾਂਦੀ ਹੈ, ਕਹਿਣ ਦਾ ਭਾਵ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਣੋ ਤਿਉ ਰਖੋ ਗੁਸਾਈ, ਪੇਖ ਜੀਵਾ ਪ੍ਰਤਾਪ। ਹੇ ਪ੍ਰਭੂ, ਜਿਵੇਂ ਤੇਰੇ ਭਗਤਾਂ ਨੇ ਆਪਾ ਭਾਵ ਤਿਆਗਿਆ ਹੁੰਦਾ ਹੈ ਤੇ ਤੇਰੇ ਦਰ ਤੇ ਅਰਜ਼ੋਈ ਕਰਦੇ ਹਨ, ਤਿਵੇਂ ਮੈਂ ਵੀ ਆਪਾ ਭਾਵ ਛੱਡ ਕੇ ਬੇਨਤੀ ਕਰਦਾ ਹਾਂ। ਹੇ ਜਗਤ ਦੇ ਖਸਮ, ਜਿਵੇਂ ਹੋ ਸਕੇ ਤਿਵੇਂ ਇਸ ਮਾਇਆ ਦੇ ਹੱਥੋਂ ਮੇਰੀ ਰੱਖਿਆ ਕਰ। ਤੇਰਾ ਪ੍ਰਤਾਪ ਵੇਖ ਕੇ ਮੈਂ ਆਤਮਿਕ ਜੀਵਨ ਹਾਸਲ ਕਰਦਾ ਰਹਾਂ। ਫਿਰ ਅੱਗੇ ਫਰਮਾਨ ਹੈ, ਗੁਰ ਉਪਦੇਸ਼ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ।
ਮਿੱਤਰ ਮ੍ਰਿਤ ਸਤਰ ਪੇਖ ਸੰਮਤ ਵਿਚਾਰਿਓ, ਸਗਲ ਸੰਭਾਖਣ ਜਾਪ। ਹੇ ਭਾਈ, ਗੁਰੂ ਦੇ ਉਪਦੇਸ਼ ਦੀ ਰਾਹੀਂ, ਸਾਧ ਸੰਗਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਅੰਦਰੋਂ ਸਾਰਾ ਦੁੱਖ ਕਲੇਸ਼ ਨਾਸ ਹੋ ਜਾਂਦਾ ਹੈ, ਉਹ ਆਪਣੇ ਮਿੱਤਰਾਂ ਤੇ ਵੈਰੀਆਂ ਨੂੰ ਵੇਖ ਕੇ ਸਭਨਾਂ ਦੇ ਵਿੱਚ ਪ੍ਰਭੂ ਦੀ ਹੀ ਜੋਤ ਇੱਕ ਸਮਾਨ ਸਮਝਦਾ ਹੈ। ਸਾਰਿਆਂ ਦੇ ਵਿੱਚ ਇੱਕ ਸਮਾਨ ਜੋਤ ਸਮਝਦਾ ਹੈ। ਪਰਮਾਤਮਾ ਦੇ ਨਾਮ ਦਾ ਸਿਮਰਨ ਹੀ ਉਸ ਦਾ ਹਰ ਵੇਲੇ ਬੋਲਚਾਲ ਹੈ। ਹਰ ਵੇਲੇ ਬੋਲਚਾਲ ਹੈ ਜਿਹੜੀ, ਉਹ ਪਰਮਾਤਮਾ ਦਾ ਸਿਮਰਨ ਹੀ ਹੈ। ਤਪਤ ਬੁਝੀ ਸੀਤਲ ਅਗਾਨੇ, ਸੁਨ ਅਨਹਦ ਬਿਸਮ ਭਏ ਬਿਸਮਾਦ। ਆਨੰਦ ਭਇਆ ਨਾਨਕ ਮਨ ਸਾਚਾ ਪੂਰਨ ਪੂਰੇ ਨਾਦ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਸਦਾ ਥਿਰ ਪ੍ਰਭੂ ਆ ਵਸਦਾ ਹੈ, ਉਹਨਾਂ ਦੇ ਅੰਦਰ ਦੀ ਸੜਨ ਬੁਝ ਜਾਂਦੀ ਹੈ, ਉਹਨਾਂ ਦਾ ਹਿਰਦਾ ਸ਼ਾਂਤ ਹੋ ਜਾਂਦਾ ਹੈ। ਉਹ ਫਿਰ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਇੱਕ ਰਸ ਨਾਮ ਦੀ ਧੁਨ ਸੁਣ ਕੇ ਉਹ ਅਚਰਜ ਹੀ ਅਚਰਜ ਹੋਏ ਰਹਿੰਦੇ ਹਨ। ਉਹਨਾਂ ਦੇ ਅੰਦਰ ਆਤਮਿਕ ਆਨੰਦ ਬਣਿਆ ਰਹਿੰਦਾ, ਜਿਵੇਂ ਕਿ ਉਹਨਾਂ ਦੇ ਅੰਦਰ ਪੂਰੇ ਤੌਰ 'ਤੇ ਸ਼ੰਖ ਆਦਿਕ ਨਾਦ ਵੱਜ ਰਹੇ ਹਨ, ਇਸ ਤਰ੍ਹਾਂ ਬਣਿਆ ਰਹਿੰਦਾ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮੇਰੇ ਗੁਰ ਮੋਰੋ ਸਹਿਸਾ ਉਤਾਰਿਆ, ਤਿਸ ਗੁਰ ਕੈ ਜਾਈਐ ਬਲਿਹਾਰੀ। ਸਦਾ ਸਦਾ ਹਉ ਵਾਰਿਆ ਰਹਾਉ। ਹੇ ਭਾਈ, ਮੇਰੇ ਗੁਰੂ ਨੇ ਮੇਰੇ ਅੰਦਰੋਂ ਹਰ ਵੇਲੇ ਦਾ ਸਹਿਮ ਦੂਰ ਕਰ ਦਿੱਤਾ ਹੈ, ਹੁਣ ਕੋਈ ਸਹਿਮ ਨਹੀਂ ਰਿਹਾ। ਹੇ ਭਾਈ, ਕਹਿੰਦੇ ਉਸ ਗੁਰੂ ਤੋਂ ਸਦਕੇ ਜਾਣਾ ਚਾਹੀਦਾ, ਵਾਰਨੇ ਜਾਣਾ ਚਾਹੀਦਾ ਹੈ।
ਜਿਹਨੇ ਸਹਿਮ ਦੂਰ ਕਰ ਦਿੱਤਾ। ਕਹਿੰਦੇ, ਹੇ ਭਾਈ, ਮੈਂ ਉਸ ਗੁਰੂ ਤੋਂ ਸਦਾ ਹੀ ਕੁਰਬਾਨ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਫਿਰ ਫਰਮਾਨ ਹੈ, ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰਉ ਨਿਤ ਮੱਜਨ, ਕਿਲਬਿਖ ਮੈਲ ਉਤਾਰਿਆ। ਕਹਿੰਦੇ ਭਾਈ, ਮੈਂ ਦਿਨ ਰਾਤ ਆਪਣੇ ਗੁਰੂ ਦਾ ਨਾਮ ਚੇਤੇ ਰੱਖਦਾ ਹਾਂ। ਮੈਂ ਆਪਣੇ ਮਨ ਵਿੱਚ ਗੁਰੂ ਦੇ ਚਰਨ ਟਿਕਾਈ ਰੱਖਦਾ ਹਾਂ, ਭਾਵ ਗੁਰੂ ਦੇ ਬਚਨ ਨੂੰ ਯਾਦ ਰੱਖਦਾ ਹਾਂ, ਭਾਵ ਅਦਬ ਸਤਿਕਾਰ ਦੇ ਨਾਲ ਗੁਰੂ ਦੀ ਯਾਦ ਹਿਰਦੇ ਦੇ ਵਿੱਚ ਵਸਾਈ ਰੱਖਦਾ ਹਾਂ। ਮੈਂ ਸਦਾ ਗੁਰੂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਦਾ ਰਹਿੰਦਾ ਹਾਂ। ਇਸ ਇਸ਼ਨਾਨ ਨੇ ਮੇਰੇ ਮਨ ਤੋਂ ਪਾਪਾਂ ਦੀ ਮੈਲ ਹੈ ਜਿਹੜੀ ਉਹ ਲਾਹ ਦਿੱਤੀ। ਕਿਲਬਿਖ ਮਤਲਬ ਪਾਪ, ਮੈਲ ਉਤਾਰਿਆ, ਪਾਪਾਂ ਦੀ ਮੈਲ ਲਾਹ ਦਿੱਤੀ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਹੇ ਭਾਈ, ਮੈਂ ਸਦਾ ਪੂਰੇ ਗੁਰੂ ਦੀ ਦੱਸੀ ਸੇਵਾ ਕਰਦਾ ਹਾਂ। ਮੈਂ ਸਦਾ ਹੀ ਪੂਰੇ ਗੁਰੂ ਦੀ ਦੱਸੀ ਹੋਈ ਸੇਵਾ ਕਰਦਾ ਹਾਂ, ਗੁਰੂ ਅੱਗੇ ਸਿਰ ਨਿਵਾਈ ਰੱਖਦਾ ਹਾਂ। ਹੇ ਨਾਨਕ, ਨਹੀਂ ਭਾਈ, ਪੂਰੇ ਗੁਰੂ ਨੇ ਮੈਨੂੰ ਦੁਨੀਆ ਦੇ ਸਾਰੇ ਮੂੰਹ ਮੰਗੇ, ਸਾਰੇ ਮੂੰਹ ਮੰਗੇ ਫਲ ਦੇ ਦਿੱਤੇ ਹਨ। ਜੋ ਵੀ ਮੇਰੇ ਚਿਤਾਰੇ ਉਹੀ ਮਿਲਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਮਸਕਾਰਿਆ। ਤੇ ਗੁਰੂ ਨੇ ਮੈਨੂੰ ਜਗਤ ਦੇ ਵਿਕਾਰਾਂ ਤੋਂ ਪਾਰ ਲੰਘਾ ਲਿਆ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਸਿਮਰਤ ਨਾਮ ਪ੍ਰਾਣ ਗਤ ਪਾਵੈ, ਮਿਟੇ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ। ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਦਿਆਂ ਮਨੁੱਖ ਜੀਵਨ ਦੀ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ।
ਤੇ ਜਿਹੜਾ ਮਨੁੱਖ ਸਾਧ ਸੰਗਤ ਦੇ ਵਿੱਚ ਪਿਆਰ ਪਾਉਂਦਾ ਹੈ, ਉਸ ਦੇ ਸਾਰੇ ਕਲੇਸ਼ ਮਿਟ ਜਾਂਦੇ ਹਨ, ਸਾਰੇ ਕਲੇਸ਼ ਮਿਟ ਜਾਂਦੇ ਉਸ ਦੇ। ਉਸ ਦਾ ਹਰੇਕ ਡਰ ਹੈ ਜਿਹੜਾ ਉਹ ਦੂਰ ਹੋ ਜਾਂਦਾ, ਹਰੇਕ ਡਰ। ਫਿਰ ਅੱਗੇ ਫਰਮਾਨ ਹੈ, ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਤਜ ਅਭਿਮਾਨ ਕਾਮ ਕਰੋਧ ਨਿੰਦਾ ਵਾਸਦੇਵ ਰੰਗ ਲਾਵੈ। ਹੇ ਭਾਈ, ਜਿਹੜਾ ਵੀ ਮਨੁੱਖ ਸਦਾ ਆਪਣੇ ਮਨ ਦੇ ਵਿੱਚ ਪਰਮਾਤਮਾ ਦਾ ਆਰਾਧਨ ਕਰਦਾ ਰਹਿੰਦਾ ਹੈ, ਜਿਹੜਾ ਮਨੁੱਖ ਆਪਣੀ ਜੀਭ ਦੇ ਨਾਲ, ਰਸਨਾ ਦੇ ਨਾਲ ਪ੍ਰਭੂ ਦੀ ਸਿਫਤ ਸਲਾਹ ਗਾਉਂਦਾ ਰਹਿੰਦਾ ਹੈ, ਹਰ ਹਰ ਕਰਦਾ ਰਹਿੰਦਾ, ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ, ਉਹ ਮਨੁੱਖ ਕਹਿੰਦੇ ਆਪਣੇ ਅੰਦਰੋਂ ਕਾਮ, ਕ੍ਰੋਧ, ਹੰਕਾਰ, ਨਿੰਦਾ ਆਦਿਕ ਵਿਕਾਰ ਹੈ ਜਿਹੜੇ ਉਹ ਦੂਰ ਕਰਕੇ ਤੇ ਆਪਣੇ ਅੰਦਰ ਪਰਮਾਤਮਾ ਦਾ ਪ੍ਰੇਮ ਪੈਦਾ ਕਰ ਲੈਂਦਾ। ਵਾਸਦੇਵ ਰੰਗ ਲਾਵੈ। ਵਾਸਦੇਵ ਮਤਲਬ ਉਹ ਪਰਮਾਤਮਾ ਨੂੰ ਕਿਹਾ, ਕਿਉਂਕਿ ਅਨੇਕਾਂ ਹੀ ਨਾਮ ਹੈ ਉਸ ਪਰਮੇਸ਼ਰ ਦੇ, ਅਕਾਲ ਪੁਰਖ ਦੇ। ਦਾਮੋਦਰ ਦਇਆਲ ਅਰਾਧਹੁ ਗੋਬਿੰਦ ਕਰਤ ਸੁਹਾਵੈ, ਕਹੋ ਨਾਨਕ ਸਭ ਕੀ ਹੋਏ ਰੇਨਾ ਹਰ ਹਰ ਦਰਸ ਸਮਾਵੈ। ਨਹੀਂ ਭਾਈ, ਦਇਆ ਦੇ ਸੋਮੇ ਪਰਮਾਤਮਾ ਦਾ ਨਾਮ ਸਿਮਰਦੇ ਰਿਹਾ ਕਰੋ, ਪਰਮਾਤਮਾ ਦਾ ਨਾਮ ਸਿਮਰਦਾ ਰਿਹਾ ਕਰੋ। ਗੋਬਿੰਦ ਦਾ ਨਾਮ ਸਿਮਰਦਿਆਂ, ਨਾਮ ਸਿਮਰਦਿਆਂ ਹੀ ਜੀਵਨ ਹੈ ਜਿਹੜਾ ਉਹ ਸੋਹਣਾ ਬਣਦਾ ਹੈ। ਹੇ ਨਾਨਕ, ਸਭਨਾਂ ਦੀ ਚਰਨ ਧੂੜ ਹੋ ਕੇ ਮਨੁੱਖ ਪਰਮਾਤਮਾ ਦੇ ਦਰਸ਼ਨ ਵਿੱਚ ਲੀਨ ਹੋਇਆ ਰਹਿੰਦਾ ਹੈ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਆਪਣੇ ਗੁਰ ਪੂਰੇ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖੇ ਰਾਖਣਹਾਰੈ। ਰਹਾਉ। ਹੇ ਭਾਈ, ਮੈਂ ਆਪਣੇ ਪੂਰੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ। ਗੁਰੂ ਪਰਮਾਤਮਾ ਦੇ ਨਾਮ ਦਾ ਪ੍ਰਤਾਪ ਜਗਤ ਵਿੱਚ ਪ੍ਰਸਿੱਧ ਕਰਦਾ ਹੈ। ਰੱਖਿਆ ਕਰਨ ਦੀ ਸਮਰੱਥਾ ਵਾਲਾ ਪ੍ਰਭੂ ਨਾਮ ਜਪਣ ਵਾਲਿਆਂ ਨੂੰ ਅਨੇਕਾਂ ਦੁੱਖਾਂ ਤੋਂ ਬਚਾਉਂਦਾ, ਅਨੇਕਾਂ ਦੁੱਖਾਂ ਤੋਂ। ਫਿਰ ਅੱਗੇ ਫਰਮਾਨ ਹੈ, ਨਿਰਭਉ ਕੀਏ ਸੇਵਕ ਦਾਸ ਆਪਣੇ ਸਗਲੇ ਦੂਖ ਬਿਦਾਰੈ। ਆਨ ਉਪਾਵ ਤਿਆਗ ਸਭ, ਆਨ ਉਪਾਵ ਤਿਆਗ ਜਨ ਸਗਲੇ ਚਰਨ ਕਮਲ ਰਿਦ ਧਾਰੈ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਹੀ ਪ੍ਰਭੂ ਆਪਣੇ ਸੇਵਕਾਂ ਦਾਸਾਂ ਨੂੰ ਦੁੱਖਾਂ ਵਿਕਾਰਾਂ ਦੇ ਟਾਕਰੇ ਤੇ ਦਲੇਰ ਕਰ ਦਿੰਦਾ ਹੈ, ਦਲੇਰੀ ਦਿੰਦਾ ਹੈ। ਫਿਰ ਉਹ ਘਬਰਾਉਂਦਾ ਨਹੀਂ, ਦਲੇਰ ਹੋ ਜਾਂਦਾ ਹੈ। ਦਲੇਰ ਹੋ ਕੇ ਦੁੱਖਾਂ ਤੇ ਵਿਕਾਰਾਂ ਦਾ ਟਾਕਰਾ ਕਰਦਾ ਹੈ, ਪਰਵਾਹ ਨਹੀਂ ਕਰਦਾ। ਸੇਵਕਾਂ ਦੇ ਸਾਰੇ ਦੁੱਖ ਨਾਸ ਕਰਦਾ ਉਹ ਪਰਮੇਸ਼ਰ। ਪ੍ਰਭੂ ਦਾ ਸੇਵਕ ਵੀ ਹੋਰ ਸਾਰੇ ਹੀਲੇ ਛੱਡ ਕੇ ਪਰਮਾਤਮਾ ਦੇ ਸੋਹਣੇ ਚਰਨ ਆਪਣੇ ਹਿਰਦੇ ਦੇ ਵਿੱਚ ਫਿਰ ਵਸਾਈ ਰੱਖਦਾ, ਫਿਰ ਇੱਧਰ ਉੱਧਰ ਨਹੀਂ ਭਟਕਦਾ। ਪ੍ਰਾਨ ਆਧਾਰ ਮੀਤ ਸਾਜਨ ਪ੍ਰਭ ਏਕੈ ਏਕੰਕਾਰੈ। ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸਕਾਰੈ। ਫਿਰ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ, ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਮਿਹਰ ਨਾਲ ਨਾਮ ਜਪਦੇ ਹਨ, ਉਹਨਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਸਿਰਫ ਪਰਮਾਤਮਾ ਹੀ, ਸਿਰਫ ਪ੍ਰਭੂ ਹੀ ਪ੍ਰਾਣਾਂ ਦਾ ਆਸਰਾ ਹੈ ਤੇ ਸੱਜਣ ਮਿੱਤਰ ਹੈ ਉਹ ਪਰਮੇਸ਼ਰ ਹੀ। ਇਸ ਕਰਕੇ ਕਹਿੰਦੇ ਹੇ ਭਾਈ, ਦਾਸ ਨਾਨਕ ਦਾ ਤਾਂ ਪਰਮਾਤਮਾ ਹੀ ਸਭ ਤੋਂ ਉੱਚਾ ਮਾਲਕ ਹੈ। ਨਾਨਕ ਸਦਾ ਮੁੜ ਮੁੜ ਪਰਮਾਤਮਾ ਨੂੰ ਹੀ ਸਿਰ ਨਿਵਾਉਂਦਾ ਹੈ, ਉਸ ਪਰਮੇਸ਼ਰ ਨੂੰ ਹੀ ਸਿਰ ਨਿਵਾਉਂਦਾ ਹੈ, ਹੋਰ ਨਹੀਂ ਕਿਤੇ ਨੂੰ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।